ਛੇਵੀਂ ਜਮਾਤ ਦੇ ਬਹੁਤ ਹੀ ਪਿਆਰੇ ਬੱਚਿਓ, ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਵਿਗਿਆਨ ਵਿਸ਼ੇ ਦਾ ਪਾਠ ਅੱਠ, ਸਰੀਰ ਵਿੱਚ ਗਤੀ, ਬਾਡੀ ਮੂਵਮੈਂਟਸ। ਤਾਂ ਅੱਜ ਆਪਾਂ ਪਾਠ ਅੱਠ, ਸਰੀਰ ਵਿੱਚ ਗਤੀ, ਬਾਡੀ ਮੂਵਮੈਂਟਸ ਦੇ ਅਭਿਆਸ ਦੇ ਪ੍ਰਸ਼ਨ ਕਰਾਂਗੇ। ਤਾਂ ਅਭਿਆਸ ਦੇ ਪ੍ਰਸ਼ਨ ਪ੍ਰਸ਼ਨ ਆਪਾਂ ਕਰਨ ਜਾ ਰਹੇ ਹਾਂ। ਪਹਿਲਾ ਪ੍ਰਸ਼ਨ ਹੈਗਾ, ਖਾਲੀ ਥਾਵਾਂ ਭਰੋ। ਤਾਂ ਖਾਲੀ ਥਾਵਾਂ ਭਰੋ। ਪਹਿਲੀ ਖਾਲੀ ਥਾਂ, ਜਿਸ ਸਥਾਨ ਤੇ ਹੱਡੀਆਂ ਮਿਲਦੀਆਂ ਹਨ ਉਸ ਸਥਾਨ ਨੂੰ ਜੋੜ ਕਹਿੰਦੇ ਹਨ। ਜੋੜ ਕਹਿੰਦੇ ਹਨ। ਮਨੁੱਖੀ ਪਿੰਜਰ ਡੈਸ਼ ਅਤੇ ਉਪ ਅਸਥੀਆਂ ਦਾ ਬਣਿਆ ਹੁੰਦਾ ਹੈ। ਹੱਡੀਆਂ ਅਤੇ ਉਪ ਅਸਥੀਆਂ ਦਾ ਬਣਿਆ ਹੁੰਦਾ ਹੈ। ਤੀਜੀ ਖਾਲੀ ਥਾਂ, ਖੋਪੜੀ ਸਰੀਰ ਦੇ ਦਿਮਾਗ ਨੂੰ ਸੁਰੱਖਿਅਤ ਕਰਦੀ ਹੈ। ਚੌਥੀ ਖਾਲੀ ਥਾਂ, ਗੰਡੋਆ ਡੈਸ਼ ਦੀ ਵਰਤੋਂ ਰਾਹੀਂ ਗਤੀ ਕਰਦਾ ਹੈ। ਮਾਸਪੇਸ਼ੀਆਂ ਦੀ ਵਰਤੋਂ ਰਾਹੀਂ। ਪੰਜਵੀਂ ਖਾਲੀ ਥਾਂ, ਗੋਡੇ ਦਾ ਜੋੜ ਡੈਸ਼ ਜੋੜ ਦੀ ਉਦਾਹਰਣ ਹੈ। ਕਬਜ਼ੇਦਾਰ ਜੋੜ। ਕਬਜ਼ੇਦਾਰ ਜੋੜ ਦੀ ਉਦਾਹਰਣ ਹੈ। ਹਾਂਜੀ, ਸੈਕੰਡ ਕੁਐਸਚਨ ਹੈਗਾ, ਸਹੀ ਜਾਂ ਗਲਤ ਲਿਖੋ। ਪਹਿਲਾ, ਪਸਲੀ ਪਿੰਜਰ ਪਸਲੀਆਂ ਦੇ ਬਾਰਾਂ ਜੋੜਿਆਂ ਤੋਂ ਬਣਿਆ ਕੋਣ ਆਕਾਰ ਦਾ ਹਿੱਸਾ ਹੈ। ਠੀਕ ਹੈ ਇਹ। ਦੂਸਰਾ, ਉਪ ਅਸਥੀਆਂ ਹੱਡੀਆਂ ਤੋਂ ਜ਼ਿਆਦਾ ਸਖਤ ਹੁੰਦੀਆਂ ਹਨ। ਨਹੀਂ ਜੀ, ਇਹ ਨਰਮ ਹੁੰਦੀਆਂ, ਲਚਕੀਲੀਆਂ ਹੁੰਦੀਆਂ, ਇਸ ਕਰਕੇ ਇਹ ਗਲਤ ਹੈ। ਤੀਜਾ, ਹੱਡੀਆਂ ਨੂੰ ਗਤੀ ਕਰਨ ਲਈ ਮਾਸਪੇਸ਼ੀਆਂ ਦੀ ਜ਼ਰੂਰਤ ਨਹੀਂ ਹੁੰਦੀ। ਨਹੀਂ ਜੀ, ਗਲਤ ਹੈ, ਬਿਲਕੁਲ ਲੋੜ ਹੁੰਦੀ ਹੈ। ਚੌਥਾ, ਧਾਰਾ ਰੇਖੀ ਸਰੀਰ ਉਹ ਹੁੰਦਾ ਹੈ ਜਿਸ ਵਿੱਚ ਸਰੀਰ ਦਾ ਵਿਚਕਾਰਲਾ ਭਾਗ ਇਸ ਦੇ ਸਿਰੇ ਤੇ ਪੂਛ ਤੋਂ ਚਪਟਾ ਹੁੰਦਾ ਹੈ। ਹਾਂਜੀ, ਬਿਲਕੁਲ ਠੀਕ ਹੈ। ਪੰਜਵਾਂ, ਸੱਪ ਸਿੱਧੀ ਰੇਖਾ ਵਿੱਚ ਬਹੁਤ ਤੇਜ਼ ਗਤੀ ਕਰਦੇ ਹਨ। ਨਹੀਂ ਜੀ, ਗਲਤ ਹੈ, ਇਹ ਵਿੰਗ ਵਲਾਵੇਂ ਪਾ ਕੇ ਤੇਜ਼ ਗਤੀ ਕਰਦਾ, ਸਿੱਧੀ ਰੇਖਾ ਵਿੱਚ ਨਹੀਂ ਕਰਦਾ, ਸੋ ਇਹ ਗਲਤ ਹੈ। ਤਾਂ ਇਸ ਇਸ ਤੋਂ ਨੈਕਸਟ ਆਪਾਂ ਤੀਜਾ ਪ੍ਰਸ਼ਨ, ਕਾਲਮ ਊੜਾ ਅਤੇ ਆੜਾ ਦਾ ਮਿਲਾਣ ਕਰੋ। ਕਾਲਮ ਊੜਾ ਅਤੇ ਆੜਾ ਦਾ ਮਿਲਾਨ ਕਰੋ। ਕਾਲਮ ਊੜਾ, ਕਾਲਮ ਆੜਾ। ਊੜਾ, ਗੇਂਦ ਗੁੱਤੀ ਜੋੜ। ਗੇਂਦ ਗੁੱਤੀ ਜੋੜ ਨੂੰ ਅਸੀਂ ਮਿਲਾਵਾਂਗੇ ਮੋਢੇ ਦੇ ਜੋੜ ਨਾਲ। ਆੜਾ, ਗਤੀ ਨਾ ਕਰਨ ਵਾਲਾ ਜੋੜ, ਇਹ ਖੋਪੜੀ ਦੀਆਂ ਹੱਡੀਆਂ। ਕਬਜ਼ੇਦਾਰ ਜੋੜ, ਉਂਗਲੀਆਂ।
ਕੇਂਦਰੀ ਜੋੜ ਸਿਰ ਦੀ ਗਤੀ, ਗਲਾਈਡਿੰਗ ਜੋੜ ਗੁੱਟ ਦੀਆਂ ਹੱਡੀਆਂ। ਹਾਂਜੀ, ਇਹ ਹੋ ਗਿਆ ਕਾਲਮ ਮਿਲਾਓ। ਹਾਂ, ਹੁਣ ਆ ਗਿਆ ਆਪਣਾ ਚੌਥਾ ਪ੍ਰਸ਼ਨ, ਸਹੀ ਉੱਤਰ ਦੀ ਚੋਣ ਕਰੋ। ਤਾਂ ਸਹੀ ਉੱਤਰ ਦੀ ਚੋਣ ਲਈ ਪਹਿਲਾ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਅੰਗ ਪਸਲੀਆਂ ਦੁਆਰਾ ਸੁਰੱਖਿਅਤ ਹੁੰਦਾ ਹੈ? ਹਾਂਜੀ, ਅਸੀਂ ਜਾਣਦੇ ਹਾਂ ਕਿ ਇਹ ਹੈ ਦਿਲ, ਊੜਾ। ਦੂਜਾ, ਘੋਗੇ ਕਿਸ ਦੀ ਸਹਾਇਤਾ ਨਾਲ ਚਾਲਣ ਕਰਦੇ ਹਨ? ਖੋਲ, ਹੱਡੀਆਂ, ਪੇਸ਼ੀਦਾਰ ਪੈਰ, ਉਪ ਅਸਥੀਆਂ। ਤਾਂ ਇਹਦੇ ਵਿੱਚੋਂ ਈੜੀ ਭਾਗ ਪੇਸ਼ੀਦਾਰ ਪੈਰ ਇਸ ਦਾ ਸਹੀ ਉੱਤਰ ਹੈ। ਤੀਜਾ ਪ੍ਰਸ਼ਨ, ਮੱਛੀਆਂ ਕਿਸ ਦੀ ਸਹਾਇਤਾ ਨਾਲ ਪਾਣੀ ਵਿੱਚ ਆਪਣਾ ਸੰਤੁਲਨ ਬਣਾ ਕੇ ਰੱਖਦੀਆਂ ਹਨ ਅਤੇ ਆਪਣੀ ਗਤੀ ਦੀ ਦਿਸ਼ਾ ਵਿੱਚ ਬਦਲਾਅ ਕਰਦੀਆਂ ਹਨ? ਹਾਂਜੀ, ਸਿਰ, ਗਲਫੜੇ, ਖੰਭ, ਸਰੀਰ ਉੱਪਰ ਮੌਜੂਦ ਚਮੜੀ। ਇਹਦੇ ਵਿੱਚੋਂ ਵੀ ਈ ਆਨਸਰ ਠੀਕ ਆ, ਈੜੀ ਖੰਭ, ਫਿਨਜ਼, ਫਿਨਜ਼ ਦੇ ਨਾਲ ਉਹ ਆਪਣੀ ਦਿਸ਼ਾ ਦਾ ਬਦਲਾਅ ਕਰ ਸਕਦੀਆਂ। ਹਾਂਜੀ, ਇੱਥੋਂ ਤੱਕ ਆਪਾਂ ਪ੍ਰਸ਼ਨ, ਪਹਿਲਾ ਪ੍ਰਸ਼ਨ ਆ ਜਿਹੜਾ, ਦੂਜਾ, ਤੀਜਾ ਤੇ ਚੌਥਾ ਕਰ ਲਿਆ। ਉਮੀਦ ਹੈ ਕਿ ਸਾਰਿਆਂ ਨੂੰ ਸਮਝ ਆ ਗਈ ਹੋਵੇਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਤੇ ਸ਼ੇਅਰ ਕਰਨਾ। Thank you.